ਚੱਲ ਸੋਹਣੀ ਲੱਗਣ ਡਈ ਆ ਲਿਪਸਟਿਕ, ਕਲਰ ਤੇ ਸੇਮ ਹੀ ਹੋ ਗਿਆ ਮੈਚ ਸੂਟ ਨਾਲ। ਸਹੀ ਗੱਲ, ਮੰਮੀ ਮੈਨੂੰ ਆਂਦੀ ਸੀ ਨਾ, ਤੂੰ ਉੱਥੇ ਜਾ ਕੇ ਐਸ਼ ਕਰਨੀ ਆ, ਉਹ ਵੱਡੇ ਲੋਕ ਆ। ਵਾਕਈ ਕੱਪੜੇ ਲੱਤੇ ਤੋਂ ਪਤਾ ਲੱਗਣ ਡਿਆ ਨਾ ਅਮਰੀਕਾ ਵਾਲੇ ਆ। ਬੜੇ ਵੇਖ ਤੂੰ ਕਿੰਨੇ ਕਿੰਨੇ ਸੋਹਣੇ ਬਣਾਏ ਆ। ਸੀਂਦੀ ਵੀ ਰਾਜਵਿੰਦਰ ਸੋਹਣੇ ਆ, ਇਹ ਬਹੁਤ ਸੋਹਣੇ ਸੀ ਕੇ ਦਿੱਤੇ ਆ। ਚਲ ਵੇਖਾਂ ਕੁਛ ਹੋਰ ਤਾਂ ਨਹੀਂ ਰਹਿ ਗਿਆ। ਮੇਰੀ ਤਾਂ ਬਿੰਦੀ ਵੀ ਲੱਗ ਗਈ ਆ। ਉਹ ਤਾਂ ਚੱਲ ਲਾ ਹੀ ਲਿਆ ਵਾ। ਚੱਲ ਬੰਦੇ ਤੇ ਕਿਹੜੇ ਉਦਾਂ ਟੌਰ ਬਣਦੀ, ਕੱਪੜਾ ਲੱਤਾ ਸੋਹਣਾ ਪਾਇਆ ਹੋਵੇ ਤੇ ਟੌਰ ਬਣ ਜਾਂਦੀ ਹੈ।
ਇੱਥੇ ਮੀਂਹ 'ਚ ਬੈਠਾ, ਉੱਠ ਕੇ ਅੰਦਰ ਹੋ ਜਾ ਹਾਂ।
ਤੈਨੂੰ ਕੀ ਤਕਲੀਫ?
ਤੇ ਤੈਨੂੰ ਪਤਾ ਨਹੀਂ ਲੱਗਦਾ ਵੀ ਮੀਂਹ ਪੈਣ ਡਿਆ? ਭਾਬੀ ਨੇ ਕਹਿਣਾ ਇਹਦਾ ਦਿਮਾਗ ਮੋਟਾ ਹੀ ਆ ਵੀ ਬਾਹਰ ਮੀਂਹ ਪੈਂਦਾ ਤੇ ਬਾਹਰ ਬੈਠਾ ਵਾ।
ਭਾਬੀ ਨੂੰ ਹੋਰ ਸੁਣਾ ਵੀ ਇਹਦਾ ਮੋਟਾ ਵਾ।
ਤੇ ਮੋਟਾ ਹੀ ਆ।
ਉਹਨੂੰ ਪਤਾ ਲੱਗ ਜੇ ਵੀ ਇਹ ਚੰਗਾ। ਤੂੰ ਮੇਰੇ ਨਾਲ ਜੰਗ ਲਾਉਣੋਂ ਹਟ ਜਾ, ਹਟ ਜਾ।
ਤੇ ਨਹੀਂ ਤਾਂ ਭਾਬੀ ਨੂੰ ਦੱਸਣਾ ਕਿ ਭਾਬੀ ਨੂੰ ਆਪਣੇ ਆਪ ਪਤਾ ਲੱਗ ਜਾਣਾ। ਜਦੋਂ ਧੁੱਪ ਨਿਕਲੀ ਹੁੰਦੀ ਉਦੋਂ ਧੁੱਪੇ ਫਿਰਦਾ ਤੁਰਿਆ ਫਿਰਦਾ ਰਹਿੰਦਾ ਵਾ, ਤੇ ਹੁਣ ਮੀਂਹ ਪੈਣ ਡਿਆ ਤੇ ਇੱਥੇ ਬੈਠਾ ਵਾ, ਦਿਮਾਗ ਮੋਟਾ ਨਹੀਂ ਆ ਤੇ ਹੋਰ ਕੀ ਆ?
ਤੇਰਾ ਸਹੀ ਆ।
ਮੇਰਾ ਤਾਂ ਸਹੀ ਆ।
ਜਾ ਜਾ, ਚੱਲ ਜਾ ਇੱਥੋਂ।
ਕਿਉਂ ਜਾਵਾਂ? ਆ ਇੱਥੇ ਅੰਦਰ ਉੱਠ ਕੇ।
ਮੈਂ ਨਹੀਂ ਆਉਣਾ ਆਣਾ, ਮੈਂ ਕੱਪੜੇ ਧੋਣ ਡਿਆ, ਕੱਪੜੇ ਤੇ ਧੋ ਕੇ ਨਹੀਂ ਦੇਣੀ।
ਹਾਂ, ਤੇ ਹੁਣ ਕਹਾਂਗਾ ਮੈਂ ਹੀ ਤੇਰੇ ਕੱਪੜੇ ਧੋਈ ਜਾਇਆ ਕਰਾਂ, ਉਹ ਜਿਹੜੀ ਲਿਆ ਕੇ ਦਿੱਤੀ ਉਹ ਧੋਇਆ ਕਰੇ ਹੁਣ ਕੱਪੜੇ।
ਮੈਂ ਬੱਤੀ ਵੇਖਣ ਡਿਆ, ਬੱਤੀ ਬੰਦ ਆ।
ਉਹ ਤੇਰੇ ਡੇਲੇ ਨੀ ਕੰਮ ਕਰਦੇ, ਲਾਈਟ ਆਈ ਹੈ, ਬਲਬ ਜਗਣ ਡਿਆ।
ਫਿੱਟੇ ਮੂੰਹ ਬਲਬ ਦਾ ਵੀ, ਆ ਵੀ ਵੇਖਦਾ ਹੁਣੇ ਹੀ ਆ ਗਈ ਓ। ਇਹ ਵੀ ਤੇਰਾ ਹੀ ਸਾਥ ਦੇਣ ਡਈ ਓ।
ਹੈ ਹੀ ਨੂਨਾ ਵਾ। ਆ ਜਾ ਉੱਠ ਕੇ ਅੰਦਰ, ਬੈਠਾ ਵਾ ਇੱਥੇ, ਉਹਨੇ ਤੇ ਮੰਮੀ ਨੂੰ ਭੇਜਣਾ ਹੀ ਮੈਂ, ਵੇਖ ਲਾ।
ਜਾ, ਚੱਲ ਜਾ।
ਮੰਮੀ ਨੇ ਦੂਜੀ ਤਰ੍ਹਾਂ ਹੀ ਲੈ ਕੇ ਜਾਣਾ।
ਜਾ ਜਾ, ਐਵੇਂ ਹੀ ਜਿੱਧਰੋਂ ਮਰਜ਼ੀ ਆ ਜਾਂਦੀ ਬਾਂਦਰੀਆਂ ਵਾਂਗੂ, ਕਦੀ ਇੱਧਰ ਨੂੰ ਕਦੀ ਉੱਧਰ ਨੂੰ ਭੁੜਕਦੀ ਰਹਿੰਦੀ, ਬਹਿੰਦੀ ਵੀ ਨਹੀਂ।
ਪਤਾ ਨਹੀਂ ਕਿਹਦੇ ਕੱਪੜੇ ਆ ਜਿਹੜੇ ਇੰਨੇ ਖਿਲਾਰੇ ਆ। ਆਹ ਪਤਾ ਨਹੀਂ ਕਿਹਦਾ ਸੂਟ ਵਾ। ਆਹ ਕਿਹਦਾ ਸੂਟ ਵਾ, ਖਲਾਰਾ ਪਾਇਆ ਇੰਨਾ?
ਇਹ ਮੰਮੀ ਗਵਾਂਢੀਆਂ ਦੀ ਕੁੜੀ ਦੇ ਕੇ ਗਈ ਆ।
ਤੇ ਕੱਟ ਕੇ ਸੀਂਦੀ ਨਹੀਂ ਫੇਰ ਇਹਨੂੰ?
ਤੇ ਕੱਟ ਕੇ ਕੀ ਸੀਵਾਂ? ਪਜਾਮਾ ਹੀ ਕੱਟਣਾ ਤੇ ਮੈਨੂੰ ਆਉਂਦਾ ਨਹੀਂ ਕੱਟਣਾ।
ਤੈਨੂੰ ਕਈ ਵਾਰੀ ਤੇ ਦੱਸਿਆ ਪੈਂਟ ਕਾਟ ਕਿੱਦਾਂ ਕੱਟੀਦਾ ਵਾ।
ਤੇ ਮੈਨੂੰ ਚੇਤਾ ਭੁੱਲ ਜਾਣਾ ਉਹਦੀ ਕਟਾਈ ਦਾ, ਤੇ ਏਦਾਂ ਕਰੋ ਮੈਨੂੰ ਤੁਸੀਂ ਕੱਟ ਦੋ ਹਾਂ।
ਹੈ ਨਹੀਂ, ਉਹ ਤੇਰੀ ਭਾਬੀ ਕਹਿੰਦੀ ਰਹਿੰਦੀ ਆ ਮੈਂ ਫੈਸ਼ਨ ਡਿਜ਼ਾਈਨਰ ਦਾ ਕੋਰਸ ਕੀਤਾ ਵਾ। ਐਦਾਂ ਕਰੀਏ ਹਾਂ, ਉਹਨੂੰ ਮਾਰ ਆਵਾਜ਼ ਤੇ ਉਹਦੇ ਕੋਲ ਕਟਵਾ, ਨਾਲੇ ਪਤਾ ਲੱਗ ਜੂਗਾ।
ਤੁਸੀਂ ਆਵਾਜ਼ ਮਾਰੋ ਹਾਂ।
ਤੈਨੂੰ ਕੀ ਗੱਲ, ਤੂੰ ਕਿਉਂ ਨਹੀਂ ਮਾਰਦੀ ਆਵਾਜ਼?
ਚਲੋ ਮੈਂ ਆਵਾਜ਼ ਮਾਰ ਲੈਣੀ ਆ, ਤੇ ਉਹ ਵੇਖ ਲੋ ਨੂਨਾ ਜਿਹਾ ਬਾਹਰ ਮੀਂਹ ਦੇ ਵਿੱਚ ਬੈਠਾ, ਉਹਨੂੰ ਆਵਾਜ਼ ਮਾਰ ਲਿਆ ਉਹ ਅੰਦਰ। ਫਿਰ ਅਗਲੀ ਕਹੂਗੀ ਇਹਨਾਂ ਦੇ ਮੁੰਡੇ ਨੂੰ ਆਪਣੀ ਅਕਲ ਹੀ ਹੈ ਨੀ ਗੀ, ਕਦੀ ਧੁੱਪੇ ਬੈਠਾ ਰਹਿੰਦਾ ਤੇ ਹੁਣ ਵੇਖੋ ਮੀਂਹ ਪੈਣਾ ਤੇ ਬਾਹਰ ਮੀਂਹ 'ਚ ਬੈਠਾ ਵਾ।
ਮੇਰੇ ਦਿਮਾਗ ਹੀ ਇਹਦਾ ਮੋਟਾ ਵਾ, ਇਹਨੂੰ ਬੰਦਾ ਕਿੱਦਾਂ ਸਮਝਾਵੇ? ਮੈਂ ਆਪਣਾ ਹੱਥ ਪੱਲਾ ਜੋੜ ਕੇ ਤੈਨੂੰ ਵਿਆਹ ਤਾਂ ਦਿੱਤਾ, ਹੁਣ ਹੀ ਅਕਲ ਕਰ ਲਾ।
ਮੈਂ ਕਿਹਾ ਅੰਦਰ ਆ ਜਾ ਉੱਠ ਕੇ, ਕਹਿੰਦਾ ਕੱਪੜੇ ਧੋਣ ਲੱਗਾ ਵਾਂ। ਤੇ ਬੰਦਾ ਪੁੱਛੇ ਕਿ ਆਪ ਕੱਪੜੇ ਧੋਂਦਾ ਵਾ?
ਮੇਰੇ ਮੂੰਹ ਦੀ ਕਰਤੂਤ ਦਾ ਹੀ।
ਭਾਬੀ ਜੀ।
ਹਾਂਜੀ।
ਹੋ ਗਏ ਤਿਆਰ?
ਹਾਂ, ਮੈਂ ਤੇ ਰੈਡੀ ਆ।
ਬੜੇ ਸੋਹਣੇ ਲੱਗਣ ਡਏ ਆ।
ਸੂਟ ਕਿਹੜਾ ਤੂੰ ਘੱਟ ਸੋਹਣਾ ਸੀਤਾ ਵਾ, ਸੂਟ ਵੀ ਬਹੁਤ ਸੋਹਣਾ ਸੀਤਿਆ ਆ।
ਓਦਾਂ ਵੀ ਪਾਇਆ ਵੀ ਤੁਹਾਡੇ ਬਹੁਤ ਸੋਹਣਾ ਲੱਗਾ ਵਾ।
ਚੱਲ ਵਧੀਆ ਫਿਰ ਤੇ, ਆਜਾ ਬਹਿ ਜਾ।
ਬਹਿਣਾ ਕੀ ਆ, ਤੇ ਉਹ ਮੈਂ ਸੂਟ ਕੱਟਣ ਲੱਗੀ ਸੀ। ਆਓ ਹਾਂ।
ਤੇ ਕੱਟੋ ਫਿਰ।
ਆਓ ਹਾਂ ਮਾੜਾ ਜਿਹਾ, ਮੈਨੂੰ ਉਹ ਪਜਾਮਾ ਨਹੀਂ ਨਾ ਕੱਟਣਾ ਆਉਂਦਾ।
ਅੱਜ ਵਾਰ ਕੀ ਆ? ਲੈ, ਅੱਜ ਤੇ ਵੀਰਵਾਰ ਵਾ। ਵੀਰਵਾਰ ਥੋੜੀ ਮੈਂ ਕੱਪੜੇ ਨੂੰ ਕੈਂਚੀ ਲਾਉਣੀ ਆ। ਵੀਰਵਾਰ ਜਿਹੜਾ ਵੀ ਕੱਪੜਾ ਮੈਂ ਕੱਟਾਂ ਨਾ, ਉਹ ਗਲਤ ਕੱਟਿਆ ਜਾਂਦਾ ਹੁੰਦਾ, ਸਹੀ ਨਹੀਂ ਲੱਗ ਹੁੰਦਾ।
ਉਹ ਤੁਸੀਂ ਮੈਨੂੰ ਨਿਸ਼ਾਨੀਆਂ ਲਾ ਲਓ, ਕੱਟ ਤੇ ਮੈਂ ਆਪ ਹੀ ਲੈਣਾ, ਕੋਈ ਨਹੀਂ।
ਦੱਸਣਾ ਤੇ ਮੈਂ ਹੀ ਆ ਨਾ, ਮੁੜ ਕੇ ਸਾਰਾ ਗਲਤ ਹੋ ਜਾਣਾ ਈ ਓ। ਅੱਜ ਨਾ ਕੱਟ, ਕੱਲ ਨੂੰ ਕੱਟ ਲਈ, ਕੱਲ ਸ਼ੁੱਕਰਵਾਰ ਵਾ।
ਕੋਈ ਗੱਲ ਨਹੀਂ, ਮੈਂ ਓਦਾਂ ਸਵੇਰੇ ਕੁੜੀ ਨੇ ਲੈਣਾ ਸੀ ਤੇ ਫਿਰ ਹੁਣ ਅੱਜ ਸੀਉਂਗੀ ਤੇ ਫੇਰ ਹੀ ਆ ਨਾ।
ਤੂੰ ਏਦਾਂ ਕਰ, YouTube ਤੋਂ ਵੇਖ ਲਾ, ਨਹੀਂ ਤੇ ਮੈਂ ਦੱਸੂੰਗੀ ਤਾਂ ਕੰਮ ਖਰਾਬ ਹੋ ਜਾਣਾ, ਨਾਲ ਕਿਸੇ ਦਾ ਸੂਟ ਵਾ। ਮੈਨੂੰ ਇਹ ਬਖਸ਼ ਵਾ ਸ਼ੁਰੂ ਤੋਂ ਹੀ। ਇੱਕ ਵਾਰੀ ਮੈਂ ਆਪਣਾ ਨਵਾਂ ਸੂਟ ਲਿਆਂਦਾ, ਮੰਮੀ ਨੇ ਜਿੱਦ ਹੀ ਕਰ ਲਈ, ਇਹ ਨਹੀਂ ਮੇਰਾ ਸੀ ਕੇ ਦੇ, ਅਬੇ ਸੀ ਕੇ ਦੇ। ਤੇ ਉਹ ਸਗੋਂ ਹੈ ਵੀ ਸਿੰਪਲ ਸੂਟ ਹੀ। ਮੈਂ ਮੰਮੀ ਨੂੰ ਬਥੇਰਾ ਕਿਹਾ, ਮੰਮੀ ਅੱਜ ਵੀਰਵਾਰ ਹੀ, ਵੀਰਵਾਰ ਕੱਪੜਾ ਨਹੀਂ ਕੱਟੀਦਾ, ਪਰ ਮੰਮੀ ਨਹੀਂ ਹਟੇ, ਮੰਮੀ ਨੇ ਕਟਾ ਕੇ ਹੀ ਹਟੇ ਕੱਪੜਾ, ਉਹ ਸਾਰਾ ਹੀ ਗਲਤ ਕੱਟਿਆ ਗਿਆ।
ਮੈਂ ਤੇ ਇਹ ਕਹਿੰਦੀ ਚੱਲ ਤੁਸੀਂ ਲਾਗੇ ਬਹਿੰਦੇ ਤੇ ਦੱਸ ਦਿੰਦੇ, ਕੱਟ ਕੁੱਟ ਤੇ ਮੈਂ ਸਭ ਕੁਝ ਆਪ ਹੀ ਲੈਣਾ ਸੀ।
ਤੁਸੀਂ ਕੱਟ ਲਓ ਹਾਂ, ਮੇਰੇ ਲਾਗੇ ਬੈਠੇ ਆ, ਮੈਂ ਦੱਸਾਂ ਮੈਨੂੰ ਬਖਸ਼ ਵਾ, ਮੇਰੇ ਕੋਲ ਨਹੀਂ ਵੀਰਵਾਰ ਕੱਪੜਾ ਸਹੀ ਕੱਟਿਆ ਜਾਂਦਾ।
ਚਲੋ ਠੀਕ ਆ ਫਿਰ, ਤੁਹਾਡੀ ਮਰਜ਼ੀ, ਫਿਰ ਮੰਮੀ ਨੂੰ ਕਹਿੰਨੀ ਕੱਟ ਲੈਂਦੇ।
ਆਹੋ, ਮੰਮੀ ਨੂੰ ਕਹੋ ਕੱਟ ਲਓ, ਤਾਂ ਮੈਂ ਕੋਈ ਨਹੀਂ ਕੱਲ ਨੂੰ ਕੱਟ ਦੂੰ, ਕੱਲ ਸ਼ੁੱਕਰਵਾਰ ਆ। ਸੱਚ ਉਹਨੂੰ ਕੱਲ ਨੂੰ ਤੇ ਚਾਹੀਦਾ ਵਾ। YouTube ਤੋਂ ਹੀ ਵੇਖ ਲਓ ਤੁਸੀਂ।
ਠੀਕ ਆ।
ਹਾਂ, ਮੁੜ ਕੇ ਕਿਸੇ ਦਿਨ ਮੈਂ ਦੱਸ ਦੂੰਗੀ।
ਕੋਈ ਗੱਲ ਨਹੀਂ, ਬਹਿ ਜਾਓ ਫਿਰ ਤੁਸੀਂ।
ਹਾਂ, ਕੋਈ ਗੱਲ ਨਹੀਂ। ਹਾਏ, ਸ਼ੁਕਰ ਪਰਮਾਤਮਾ ਦਾ ਆ ਮੈਨੂੰ ਚੇਤਾ ਆ ਗਿਆ ਕਹਿਣ ਦਾ ਵੀ ਵੀਰਵਾਰ ਵਾ ਅੱਜ, ਨਹੀਂ ਤੇ ਅੱਜ ਤੇ ਫਸੀ ਲੈ, ਅੱਜ ਤੇ ਮੈਂ ਆਪਣੀ ਜਾਨ ਛਡਾ ਲਈ ਆ, ਤੇ ਫੇਰ ਕਿੱਦਾਂ ਛਡਾਊਂਗੀ? ਅੱਜ ਤੇ ਵੀਰਵਾਰ ਦਾ ਬਹਾਨਾ ਚੱਲ ਗਿਆ। ਹਾਏ ਹਾਏ, ਇਹ ਵੀ ਪੰਗਾ ਹੀ ਆ ਵੀ ਇਹਨਾਂ ਦੇ ਘਰ ਸਵਾਈ ਚੱਲਦੀ, ਮੈਂ ਤੇ ਉੱਥੇ ਫੋੜ ਮਾਰ ਛੜੀ ਉੱਥੋਂ। ਮੈਨੂੰ ਕੀ ਪਤਾ ਸੀ ਵੀ ਇਹ ਹਰ ਟਾਈਮ ਮਸ਼ੀਨ ਤੇ ਬੈਠੀ ਰਹਿੰਦੀ ਆ, ਮਸ਼ੀਨ ਤੇ ਹੀ।
ਗਾਂਹ ਗਈ ਅੰਦਰ, ਇਹਨੂੰ ਨਹੀਂ ਦੇਖਦਾ। ਮੀਂਹ ਮੀਂਹ ਲਾਈ ਲੈ, ਮੌਸਮ ਹੀ ਸਹੀ ਹੋ ਗਿਆ, ਸਾਫ਼ ਹੋ ਗਿਆ। ਮਾੜੀਆਂ ਜੀਆਂ ਦੋ ਛਿੱਟਾਂ ਪਈਆਂ ਵਾ, ਮੇਰੀ ਕਿਹੜੇ ਤਾਲੂ 'ਚ ਛਿੱਟ ਪੈ ਗਏ ਤੇ ਮੈਂ ਬਿਮਾਰ ਹੋ ਚੱਲਿਆ। ਅੱਜ ਨਾ ਇਦਾਂ ਕਰਾਂ, ਮੌਸਮ ਠੰਡਾ ਵਾ, ਮੰਮੀ ਨੂੰ ਕਹਿਣਾ ਵਾ ਸਹੁਰਿਆਂ ਤੋਂ ਨਾ ਹੋ ਕੇ ਆਵਾਂ, ਨਾਲੇ ਇਹਨੂੰ ਕਹਿਣਾ ਨਾਲ ਆ ਗੱਡੀ ਧਵਾ ਮੇਰੇ, ਵਾਹਵਾ ਰਾਜਵਿੰਦਰ ਇਲਾਕੇ ਦੇ ਗੱਡੀ ਵਧੀਆ ਧਵਾ ਦਿੰਦੀ।
ਕੱਲਾ ਗੱਲਾਂ ਕਰੀ ਜਾਣ ਡਿਆ ਵਾ।
ਉਹ ਮੰਮੀ ਬਹੁ, ਮੌਸਮ ਬੜਾ ਵਧੀਆ ਹੋਇਆ ਵਾ, ਸਹੁਰਿਆਂ ਤੋਂ ਨਾ ਮੈਂ ਹੋਵਾਂ।
ਮੌਸਮ ਤੇ ਵਧੀਆ ਹੋਇਆ, ਮੈਨੂੰ ਉਹ ਦੱਸਣ ਡਈ ਵੀ ਮੀਂਹ ਚ ਭਿੱਜਣ ਡਿਆ ਵਾ।
ਉਹ ਦੋ ਛਿੱਟਾਂ ਪਈਆਂ, ਉਹਨੂੰ ਵੀ ਕਹੀ ਜਾਂਦੀ ਮੀਂਹ ਪੈ ਗਿਆ ਵਾ।
ਚੱਲ ਜੇ ਉਹ ਕਹਿੰਦੀ ਅੰਦਰ ਆ ਜਾ, ਤੂੰ ਜ਼ਰੂਰ ਆਪਣੇ ਦਿਮਾਗ ਦੀ ਪ੍ਰਦਰਸ਼ਨੀ ਕਰਨੀ ਹੁੰਦੀ ਵੀ ਮੇਰਾ ਦਿਮਾਗ ਮੋਟਾ ਵਾ।
ਕੁਛ ਨਹੀਂ ਕਿਹਾ ਉਹਨੂੰ, ਫੇਰ ਕੀ ਆ ਜੇ ਏਦਾਂ ਹੀ ਖੜਕਦੀ ਹੁੰਦੀ ਮਾੜੀ ਮੋਟੀ, ਚੰਗਾ ਲੱਗਦਾ ਵਾ, ਟਾਈਮ ਪਾਸ ਹੋ ਜਾਂਦਾ ਨਾਲੇ।
ਹੋ ਜਾਂਦਾ। ਤੇ ਗੱਲਾਂ ਕੀ ਗੱਲਾਂ ਕਰਨ ਡਿਆ, ਮੈਨੂੰ ਇਹ ਦੱਸ।
ਮੈਂ ਕਹਿਣ ਡਿਆ ਵੀ ਉਹਨੂੰ ਕਹਿਣਾ ਵਾ ਸ਼ਦੈਨ ਜੀ ਨੂੰ ਨਾਲ ਆ ਤੇ ਗੱਡੀ ਧਵਾ।
ਤੇ ਗੱਡੀ ਧੋ ਲਾ ਕੱਲਾ, ਕਿ ਉਹਨੇ ਤੇਰਾ ਠੇਕਾ ਲਿਆ ਵਾ?
ਉਹ ਵਾਹਵਾ ਕੂਚਾ ਜਿਹਾ ਫੇਰ ਦਿੰਦੀ ਆ।
ਹਾਂ।
ਆਹ ਸ਼ੈਂਪੂ ਮੈਂ ਸਾਬਣ ਲਾਉਣ ਲੱਗਾ ਸੀ ਉਦਣ ਇਹਨੂੰ, ਮੈਂ ਕਿਹਾ ਸਰਫ ਪਾ ਕੇ ਉੱਤੇ ਤੇ ਕੂਚ ਦੇਣਾ, ਤੇ ਅਗਲੀ ਸ਼ੈਂਪੂ ਲੈ ਕੇ ਆਈ ਅੰਦਰੋਂ ਕੱਢ ਕੇ, ਸ਼ੈਂਪੂ ਪਾ।
ਸਿਰ 'ਚ ਭਾਵੇਂ ਪਾਉਣ ਨੂੰ ਲੱਭੇ ਨਾ ਤੇ ਇਹਨੂੰ ਗੱਡੀ ਨੂੰ ਧੋ ਸ਼ੈਂਪੂ ਦੇ ਨਾਲ, ਤੇ ਤੂੰ ਹੁਣ ਆਪੇ ਧੋਣਾ, ਉਹਨੇ ਸੂਟ ਸਾਟ ਕੱਟਣੇ ਹੁੰਦੇ, ਸੀਣੇ ਹੁੰਦੇ, ਉਹਨੂੰ ਹੋਰ ਬੜੇ ਕੰਮ ਹੁੰਦੇ ਆ।
ਉਹ ਮੈਂ ਵੀ ਉਹਨਾਂ ਸੂਟ ਕਟਾ ਦੂੰਗਾ।
ਤੇਰੀ ਸਵਾਣੀ ਤੇ ਭਰਾਵਾ ਅੰਦਰ ਵੜ ਕੇ ਬੈਠੀ ਰਹਿੰਦੀ ਆ। ਹੁਣ ਉਹਨੂੰ ਮੈਂ ਕਿਹਾ ਵਾ, ਜਾ ਆਪਣੀ ਭਾਬੀ ਨੂੰ ਕਹਿ ਸੂਟ ਕਟਾ ਨਾਲ, ਜੋ ਸਾਰਾ ਕੰਮ ਸਿੱਖਿਆ ਤਾਂ ਬੰਦਾ ਨਾਲ ਕਟਾਵੇ ਹਾਂ, ਅੰਦਰੇ ਵੜੇ ਰਹਿਣਾ ਹੁੰਦਾ ਵਾ।
ਆਹੋ, ਉਹਨੂੰ ਪੈਂਦੇ ਹੀ ਲਾ ਦੋ ਕੰਮ।
ਮੰਮੀ, ਆ ਜਾਓ, ਮੇਰੇ ਨਾਲ ਸੂਟ ਕਟਾ ਦਿਓ।
ਤੂੰ ਮੇਰੇ ਨਾਲ ਗੱਡੀ ਧਵਾ।
ਚੁੱਪ ਕਰ ਜਾ ਵੇ, ਵਿੱਚੇ ਟੋਕਣ ਬਹਿ ਜਾਂਦਾ ਵਾ।
ਉਹ ਜਿੱਧਰ ਆਈ ਉਹਦੀ ਤੇ ਪਹਿਲਾਂ ਗੱਲ ਸੁਣ ਲੈਣ ਦੇ ਕਿ ਵਿੱਚੇ ਬੋਲਣ ਡੈ ਪੈਣਾ ਹੁੰਦਾ ਵਾ।
ਸੁਣ ਲਓ।
ਇਹਦੀ ਆਦਤ ਹੀ ਬੜੀ ਗੰਦੀ ਆ। ਆ ਜਾਓ, ਤੁਸੀਂ ਸੂਟ ਕਟਾਓ ਮੇਰੇ ਨਾਲ।
ਉਹ ਕੀ ਆਂਦੀ ਜਿਹਦੇ ਵੱਲ ਗਈ ਸੀ?
ਉਹਨੇ ਨਹੀਂ ਕਟਾਉਣੇ ਕਟਾਣੇ, ਤੂੰ ਮੇਰੇ ਨਾਲ ਗੱਡੀ ਧਵਾ ਚੱਲ।
ਮੰਮੀ ਹਟਦਾ ਨੀ ਉਹ।
ਵੀ ਅੱਗੇ ਉਹ ਸਵਾ ਸੇਰ, ਇੱਕ ਤੂੰ ਉੱਤੋਂ।
ਮੰਮੀ, ਉਹਨੇ ਕੀ ਕਹਿਣਾ ਵਾ?
ਬੋਲੀ ਜਾਣਾ। ਹਾਂ,
ਉਹ ਅੱਗੇ ਉਹ ਕਹਿੰਦੀ ਅੱਜ ਵੀਰਵਾਰ ਆ, ਅੱਜ ਨੀ ਮੈਂ ਸੂਟ ਕਟਾਉਣਾ, ਆਖੇ ਮੇਰੇ ਹੱਥੋਂ ਸੂਟ ਖਰਾਬ ਹੋ ਜਾਂਦਾ ਵਾ। ਤੇ ਮੈਂ ਕਿਹਾ ਵੀ ਤੂੰ ਲਾਗੇ ਹੀ ਬਹਿ ਜਾ, ਆਣ ਕੇ ਨਿਸ਼ਾਨੀਆਂ ਹੀ ਲਾ ਦੇ।
ਅਬ
ਨਹੀਂ ਨਹੀਂ, ਕਹਿੰਦੀ ਮੇਰਾ ਪਰਛਾਵਾਂ ਹੀ ਪੈ ਗਿਆ ਤੇ ਸਮਝੋ ਸੂਟ ਖਰਾਬ ਆ।
ਤੇ ਨਿਸ਼ਾਨੀ ਲਾਉਂਦੀ ਨੂੰ ਕੀ ਆ? ਕਹਿ ਤੂੰ ਨਾ ਕੈਂਚੀ ਫੜੀ ਹਾਂ।
ਮੈਂ ਤੇ ਕਿਹਾ ਸੀ, ਮੈਂ ਕੱਟ ਮੈਂ ਆਪੇ ਲਾਉਂਗੀ, ਤੂੰ ਨਿਸ਼ਾਨੀਆਂ ਲਾ ਦੇ। ਨਹੀਂ, ਕਹਿੰਦੀ ਨਿਸ਼ਾਨੀਆਂ ਲਾਇਆ ਵੀ ਖਰਾਬ ਹੋ ਜਾਣਾ।
ਉਹ ਨਹੀਂ ਸੀਣਾ ਉਹਨੇ, ਨਹੀਂ ਸਵਾਉਣਾ ਉਹਨੇ।
ਆ ਜੋ ਹੈਗਾ ਤਰਫਦਾਰੀ ਕਰਨ ਨੂੰ ਪਹਿਲੇ ਹੀ ਕਿਹਾ
ਹਾਂ, ਕਿਉਂ?
ਨਾ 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 ਨਾ।
ਕਿਹੜੀ ਗੱਲੋਂ, ਮੈਨੂੰ ਇਹ ਦੱਸ।
ਹੋਣਾ ਵੀ ਆਖੇ ਨਾ ਲੱਗੀ।
ਉਹ ਹਲੇ ਨਵੀਂ ਨਵੀਂ ਆਈ, ਆਉਂਦਿਆਂ ਕੰਮ ਤੇ ਲਾ ਦੇਣੀ ਆ।
ਤੇ ਕੰਮ ਤੇ ਹੋਰ ਕਿੰਨੇ ਕਰਨਾ ਭਾਪੇ ਨੇ ਆਣ ਕੇ
ਕਿੱਦਣ ਲਾਉਣੀ ਆ?
ਆਹੋ, ਤੁਸੀਂ ਉਹਨੂੰ ਭਜਾਉਣਾ ਵਾ।
ਕਰਨਾ।
ਮਹਾਂ ਘਰ ਮੇਰਾ ਵਸਿਆ, ਤੁਸੀਂ ਕਹਿੰਦੇ ਹੋਣੇ ਫੇਰ ਉੱਜੜ ਜੇ।
ਤੂੰ ਮੂੰਹ ਬੰਦ ਕਰ ਲੈ। ਜੇ ਤੇਰਾ ਘਰ ਵਸਾ ਹੀ ਦਿੱਤਾ ਨਾ ਹੁਣੇ ਹੀ, ਉਹਦੇ ਵੱਲ ਤਾਂ ਹੋ ਗਿਆ ਜੋਰੂ ਦਾ ਗੁਲਾਮ।
ਹਜੇ ਮੰਮੀ 10 ਦਿਨ ਨਹੀਂ ਹੋਏ। ਪਖੰਡ।
ਆਹੋ, ਏਦਾਂ ਹੀ ਆ।
ਜਾ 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 ਕੇ ਤੂੰ।
ਤੂੰ ਨਾ ਅੱਗ ਨਾ ਲਾਇਆ ਕਰ, ਤੈਨੂੰ ਮੈਂ ਦੱਸਤਾ ਹੀ। ਉਹ ਤੂੰ ਆ ਜਾਨੀ ਇਧਰੋਂ ਮੂੰਹ ਚੁੱਕ ਕੇ, ਕਦੀ ਉਧਰੋਂ ਮੂੰਹ ਚੁੱਕ ਕੇ।
ਮੰਮੀ ਇਹਨੂੰ ਚੁੱਪ ਕਰਾ ਲਾ, ਮੈਨੂੰ ਤਾਂ ਅੱਗੇ ਬੜੀ ਖਿੱਚ ਚੜ ਗਈ। ਮੈਂ ਕਿਹਾ ਵੀ ਨਿਸ਼ਾਨੀਆਂ ਮੈਂ ਲਾ ਲੂੰਗੀ, ਤੂੰ ਲਾਗੇ ਬਹਿ ਕੇ ਦੱਸ ਹੀ ਦੇ।
ਅੱਜ ਜਦੋਂ ਇੱਥੇ ਆਈ ਨਾ, ਚੰਗਾ ਭਲਾ ਮੌਸਮ ਠੰਡਾ, ਧੁੱਪ ਚੜ ਗਈ।
ਕਹਿੰਦੀ ਮੈਨੂੰ ਗੱਲ ਕਰਨ ਹੀ ਨਹੀਂ ਦਿੰਦਾ ਹਨਾ।
ਹਾਂ,
ਇਹ ਗੱਲ ਕਿੱਥੋਂ ਕਰਨ ਦੇਣੀ ਆ? ਮੂੰਹ ਨੂੰ ਪੱਟੀ ਲਾ ਲਾ 2 ਮਿੰਟ ਵਾਸਤੇ।
ਕਹਿੰਦੀ ਜੇ ਮੇਰਾ ਪਰਛਾਵਾਂ ਹੀ ਪੈ ਗਿਆ ਨਾ ਤੇ ਸੂਟ ਖਰਾਬ ਹੋ ਜਾਣਾ ਵਾ। ਆਖੇ ਮੈਂ ਵੀਰਵਾਰ ਤੇ ਸੂਟ ਦੇ ਲਾਗੇ ਉਹਦੀ ਵੀ ਨੀ ਲੰਘਦੀ।
ਮੈਂ ਦੁਨੀਆ ਦਾ ਮੈਂ ਬਥੇਰੀ ਚਲਾਕ ਵੇਖੀ ਆ, ਆ ਜਿਹੜੀ ਤੇਰੇ ਵਾਲੀ ਆ ਨਾ, ਇਹ ਤਾਂ ਮੈਨੂੰ ਜ਼ਿਆਦਾ ਜ਼ਿਆਦਾ ਹੀ ਚਲਾਕ ਵਾ।
ਚੰਗਾ ਸਗੋਂ ਇਦਾਂ ਹੀ ਚਾਹੀਦੀ।
ਪਰ ਮੈਨੂੰ ਲੱਗਦਾ ਉਹਨੂੰ ਕੱਪੜੇ ਕੁਪੜੇ ਨਹੀਂ ਸੀਨੇ ਆਉਂਦੇ, ਉਹਨਾਂ ਨੇ ਵੀ ਝੂਠ ਹੀ ਮਾਰ ਛੱਡਿਆ ਵਾ। ਅੱਗੇ ਵੀ ਇੱਕ ਦਿਨ ਤੁਹਾਡੇ ਸਾਹਮਣੇ ਕਿਹਾ ਸੀ, ਬਹਾਨਾ ਮਾਰਤਾ, ਤੇ ਅੱਜ ਵੀ ਆਉਂਦਾ ਹੁੰਦਾ ਕੁੱਖ ਨਹੀਂ ਆ। ਤੁਸੀਂ ਮੈਨੂੰ ਤਾਂ ਆਓ ਕੱਟ ਦੋ ਪਜਾਮਾ।
ਚੱਲ ਹਾਂ ਭਲਾ ਨਾਲ ਮੈਂ।
ਇਹ ਵੀ ਪਖੰਡ ਕਰਦਾ, ਆਪਣੀ ਬੁੱਢੀ ਦੀਆਂ ਸਾਈਡਾਂ ਲੈਂਦਾ ਵਾ।
ਜਾ ਜਾ, ਚੱਲ ਜਾ।
ਚੁੱਪ ਕਰਕੇ ਬਹਿ ਜਾ, ਤੈਨੂੰ ਮੈਂ ਦੱਸਾਂ ਸਿੰਡਲ ਜਿਹਾ। ਮੰਮੀ, ਜਿੰਨਾ ਚਿਰ ਨੂੰ ਉਹਨੂੰ ਕਹਿਣਾ ਵਾ, ਤੁਸੀਂ ਮੇਰੇ ਨਾਲ ਸੂਟ ਕਟਾ ਦਿਓ ਹਾਂ।
ਨਹੀਂ, ਜੇ ਉਹ ਕਟਾ ਦੂਗੀ ਤੇ ਮਾੜਾ ਵਾ, ਉਹਨੂੰ ਜ਼ਿਆਦਾ ਆਉਂਦਾ ਮੇਰੇ ਨਾਲੋਂ। ਮੇਰਾ ਤਾਂ ਕਿਤੇ ਕਿਸੇ ਵੇਲੇ ਵਾਧਾ ਘਾਟਾ ਹੋ ਜਾਂਦਾ ਵਾ।
ਉਹਨੂੰ ਮੰਮੀ ਕੁੱਖ ਨਹੀਂ ਹੁੰਦਾ, ਉਧਰ ਵੇਖ ਲਓ ਟਾਈਮ, ਅਗਲੀ ਨੇ ਸਵੇਰੇ ਵਾਂਢੇ ਪਾ ਕੇ ਜਾਣਾ ਵਾ, ਤੇ ਸੀਵਾਂਗੇ ਤੇ ਫੇਰ ਹੀ ਆ ਨਾ, ਇੰਨੇ ਚਿਰ ਨੂੰ ਸੂਟ ਕੱਟਿਆ ਜਾਣਾ ਸੀ। ਬਾਕੀ ਤੁਹਾਡੀ ਮਰਜ਼ੀ ਜੇ ਪੁੱਛਣਾ ਵਾ ਤੇ।
ਚੱਲ ਆ ਲਿਆ ਲਿਆ, ਕੱਢ ਕੇ ਲਿਆ। ਜਿਹੜਾ ਨੀ ਮੈਨੂੰ ਟੱਕਰਦਾ, ਵੱਸੋਂ ਵੱਧ ਟੱਕਰਦਾ ਵਾ।
ਆਵਾਜ਼ ਮਾਰਾਂ ਦੋਨਾਂ ਨੂੰ ਮੈਂ?
ਮਾਰ ਮਾਰ ਆਵਾਜ਼ ਕੇ।
ਭਾਬੀ ਜੀ, ਬਾਹਰ ਆਇਓ।
ਹੁਣ ਕੀ ਹੋ ਗਿਆ ਵਾ?
ਆਇਓ ਮਾੜਾ ਜਿਹਾ, ਮੰਮੀ ਸੱਦਣ ਦੇ ਆ।
ਹਾਂਜੀ ਮੰਮੀ।
ਕੁੜੀਏ, ਏਦਾਂ ਕਰ, ਇਹਨੂੰ ਸਿੱਧਾ ਸੁੱਧਾ ਜਿੱਦਾਂ ਕੱਟਣਾ ਹੈ ਨਾ, ਇਹਨੂੰ ਉਸ ਤਰ੍ਹਾਂ ਜੋੜ, ਕੈਂਚੀ ਨਾਲ ਲਾਈ, ਨਿਸ਼ਾਨੀਆਂ ਲਾ ਕੇ ਤੇ ਕੁੜੀ ਆਪੇ ਕੱਟ ਲੂਗੀ।
ਹਾਏ ਹਾਏ ਮੰਮੀ, ਕਾਹਤੋਂ ਖਰਾਬ ਕਰਾਉਣਾ ਜੇ ਬਗਾਨਾ ਸੂਟ? ਮੈਂ ਤੁਹਾਡਾ ਕੱਟ ਦਿੰਨੀ, ਵੇਖ ਲਿਓ ਗਲਤ ਕੱਟਿਆ ਜਾਣਾ ਮੇਰੇ ਕੋਲ।
ਮੇਰਾ ਕੱਟ ਦਿੰਨੀ ਆ।
ਚੱਲ ਮੇਰਾ ਵੀ ਹੈਗਾ, ਹੁਣੇ ਕਟਾ ਕੇ ਵੇਖ ਲੈਨੇ ਆ।
ਮੈਂ ਤੁਹਾਨੂੰ ਕਿਹਾ ਗਲਤ ਕੱਟਿਆ ਜਾਣਾ ਜੀ, ਮੈਂ ਕੱਲ ਨੂੰ ਕੱਟ ਦੂੰਗੀ, ਅੱਜ ਵੀਰਵਾਰ ਆ ਮੰਮੀ।
ਚੱਲ ਮੰਮੀ ਤੁਸੀਂ ਕੱਟ ਦੋ, ਮੈਂ ਤੁਹਾਨੂੰ ਦੱਸਿਆ ਸੀ ਭਾਬੀ ਕਹਿੰਦੀ ਵੀਰਵਾਰ ਮੈਂ ਸੂਟ ਖਰਾਬ ਹੋ ਜਾਂਦੇ ਮੇਰੇ ਹੱਥੋਂ।
ਦੱਸਿਆ ਨੀ ਤੂੰ ਰਾਜਵਿੰਦਰ?
ਆ ਤੇ ਤੂੰ ਨਵਾਂ ਝੁੱਟੇ ਡਾ ਲਿਆ, ਅਸੀਂ ਤੇ ਵੀਰਵਾਰ ਕੱਟ ਲੈਨੇ ਕੱਪੜਾ।
ਮੈਂ ਦੱਸਿਆ ਹੀ।
ਹੁਣ ਤੂੰ ਸਾਡੇ ਘਰ ਆ ਗਈ ਨਾ, ਸਾਡੇ ਵਰਗੀ ਬਣ ਜਾ।
ਮੰਮੀ ਜੇ ਖਰਾਬ ਹੋ ਗਿਆ ਬਗਾਨਾ ਸੂਟ ਫੇਰ ਐਵੇਂ ਕਿਸੇ ਨੇ ਕਹਿਣਾ ਵਾ।
ਚੰਗਾ ਭੈਣਾ, ਜੇ ਖਰਾਬ ਹੋ ਜਾਂਦਾ ਨਾ, ਜਾਂ ਅੰਦਰ ਜਾ ਕੇ ਲੰਮੀ ਪੈ ਜਾ।
ਮੈਂ ਤਾਂ ਪਹਿਲਾਂ ਹੀ ਦੱਸਿਆ ਸੀ ਮੰਮੀ, ਉਦੋਂ ਹੀ ਯਕੀਨ ਕਰ ਲੈਣਾ ਸੀ ਨਾ ਤੁਸੀਂ ਵੀ ਮੈਂ ਤਾਂ ਸੂਟ ਲਾਗੇ ਵੀ ਆ ਜਾਂਦਾ, ਵੀਰਵਾਰ ਮੇਰਾ ਪਰਛਾਵਾਂ ਪੈ ਜਾਂਦਾ ਸੂਟ।
ਭੈਣਾ ਮੇਰਾ ਤਾਂ ਮੁੰਡਾ ਆਪ ਤੇਰੇ ਮਗਰ ਲੱਗ ਗਿਆ ਵਾ, ਉਹਨੇ ਨੀ ਸੂਟ ਕੱਟਣਾ, ਉਹਨੇ ਨੀ ਸੀਣਾ, ਕੀ ਪਤਾ ਤੂੰ ਉਹਨੂੰ ਕੀ ਕਿਹਾ ਵਾ।
ਹਾਏ ਮੰਮੀ, ਮੈਂ ਤਾਂ ਉਹਨਾਂ ਨੂੰ ਕੁਛ ਵੀ ਨਹੀਂ ਕਿਹਾ, ਉਹਨਾਂ ਨੂੰ।
ਚੱਲ ਕੁਛ ਨਹੀਂ ਹੁੰਦਾ ਮੰਮੀ, ਆਪਾਂ ਕੱਟ ਲੈਂਦੇ। ਜਾਓ ਭਾਬੀ ਤੁਸੀਂ ਅੰਦਰ ਲੰਮੇ ਪੈ ਜਾਓ, ਕੱਟ ਲੈਂਦੇ ਆਪਾਂ, ਜਾਓ।
ਮੈਂ ਤੇ ਬੈਠੀ ਸੀ ਅੰਦਰ, ਤੁਸੀਂ ਆਵਾਜ਼ ਮਾਰੀ ਜਾਣ ਕੇ ਮੈਨੂੰ।
ਆਹੋ ਜਾ ਬਹਿ ਜਾ, ਤੇਰੀ ਰੈਸਟ ਖਰਾਬ ਹੋ ਜੂਗੀ ਆ।
ਚਲੋ ਕੋਈ ਗੱਲ ਨੀ।
ਝੋੜ।
ਮੈਂ ਤੁਹਾਨੂੰ ਪਹਿਲਾਂ ਹੀ ਕਿਹਾ ਸੀ ਆਪ ਕੱਟ ਲਈਏ, ਤੁਸੀਂ ਵੀ ਕਿਹੜਾ ਆਖੇ ਲੱਗਦੇ ਆ।
ਨੀ ਜਿੱਦਣ ਮੈਂ ਵਿਆਹੀ ਆਈ ਸੀ ਨਾ, ਅਗਲੇ ਦਿਨ ਹੀ ਮੇਰੀ ਸੱਸ ਨੇ ਮੇਰੇ ਗਾੜੀ ਮਸ਼ੀਨ ਰੱਖ ਦਿੱਤੀ ਸੀ।
ਪਰ ਹੁਣ ਉਹ ਟਾਈਮ ਨਹੀਂ ਨਾ ਹੈਗਾ ਮੰਮੀ। ਮੰਮੀ ਮੈਂ ਤੁਹਾਨੂੰ ਪਹਿਲਾਂ ਹੀ ਕਿਹਾ ਸੀ ਕਿ ਤੁਸੀਂ ਸੂਟ ਕੱਟ ਦਿਓ, ਤੁਸੀਂ ਵੀ ਪਤਾ ਨਹੀਂ ਕੀ ਸਵਾਦ ਲੈਣਾ ਸੀ।
ਮੇਰੀ ਤੂੰ ਵੀ ਇੱਕ ਗੱਲ ਸੁਣ ਲੈ ਹੁਣ ਧਿਆਨ ਦੇ ਨਾਲ। ਹੁਣ ਮੈਂ ਕੱਟ ਦਿੰਨੀ ਆਂ, ਨਿਸ਼ਾਨੀਆਂ ਵੀ ਚੰਗੀ ਤਰ੍ਹਾਂ ਲਾ ਦਿੰਨੀ ਤੇ ਡੇਲੇ ਖੋਲ ਕੇ ਵੇਖ ਲਈ। 50 ਵਾਰੀ ਤੈਨੂੰ ਮੈਂ ਦੱਸ ਦਿੱਤਾ ਵਾ, ਮੇਰੀ ਆਪਣੀ ਲਾ ਦੇ ਇਸ ਤਰ੍ਹਾਂ ਦੀ ਆ ਤੇ ਮੈਂ ਹੋਰ ਕਿਸੇ ਨੂੰ ਕੀ ਕਹਿਣਾ, ਤੇਰਾ ਵੀ ਦਿਮਾਗ ਮੋਟਾ ਹੀ ਆ।
ਮੰਮੀ ਆਹੀ ਚੀਜ਼ ਦੀ ਮੈਨੂੰ ਸਮਝ ਨਹੀਂ ਲੱਗਦੀ, ਪਜਾਮੇ ਦੀ ਨਿਸ਼ਾਨੀ ਤੋਂ ਹੋ ਜਾਂਦਾ, ਬਾਕੀ ਤਾਂ ਮੈਂ ਸਾਰੇ ਸਿੱਖ ਹੀ ਲਏ ਆ ਨਾ। ਚੱਲ ਕੋਈ ਗੱਲ ਨਹੀਂ, ਹੌਲੀ ਹੌਲੀ ਇਹ ਵੀ ਆ ਜਾਊਗਾ।
ਹਾਂ, ਪਜਾਮਾ ਤੇ ਝੱਟ ਕੱਟਿਆ ਜਾਂਦਾ, ਪਜਾਮੇ ਦੀ ਕਿਹੜੀ ਗੱਲ ਵਾ।
ਮੈਨੂੰ ਇਹਦਾ ਹਜੇ ਤੱਕ ਭੁਲੇਖਾ ਲੱਗ ਜਾਂਦਾ ਅਗਲੀ ਪਿਛਲੀ ਕਟਾਈ ਦਾ। ਹੁਣ ਤੁਸੀਂ ਮੈਨੂੰ ਦੱਸ ਦਿਓ। ਹਾਂ। ਮੈਨੂੰ ਨੀ ਲੱਗਦਾ ਤੁਹਾਡੀ ਨੂੰਹ ਨੂੰ ਕੱਪੜੇ ਕੁੱਪੜੇ ਆਉਂਦੇ, ਉਦਣ ਵੀ ਬਹਾਨਾ ਮਾਰਿਆ ਸੀ, ਅੱਜ ਵੀ ਬਹਾਨਾ ਮਾਰਿਆ।
ਭੈਣਾ ਹੁਣ ਆਹੋ
ਕਿਤੇ ਹੁਣ ਤੁਸੀਂ ਇਕੱਲੇ ਉਹਨੂੰ ਸੂਟ ਲਿਆ ਕੇ ਸੀ ਕੇ ਵੇਖ ਲਿਓ, ਆਉਣੇ ਨਹੀਂ।
ਨਹੀਂ ਦੇਣਾ ਤੇ ਉਹਨੂੰ ਮੈਂ ਕਿਹਾ ਜਾਨ ਤੇ ਮੈਂ ਵੀ ਨੀ ਉਹਦੀ ਛੱਡਣੀ ਹੈਗੀ। ਅੱਜ ਤੇ ਵੀਰਵਾਰ ਆ ਨਾ, ਮੁੜ ਕੇ ਕਾਹਦਾ ਬਹਾਨਾ ਲਾਊਗੀ।
ਹਾਂ, ਕੱਲ ਨੂੰ ਤਾਂ ਸ਼ੁੱਕਰਵਾਰ ਹੀ ਆ।
ਅੱਗੇ ਕਿਤੇ ਪਿਛਲੀਆਂ ਸੱਸਾਂ ਜਾਨ ਕੱਢ ਕੇ ਰੱਖ ਦਿੰਦੀਆਂ ਹੁੰਦੀਆਂ ਸੀ, ਵਿਆਹੀ ਮੈਂ ਮਗਰੋਂ ਆਈ ਸੀ, ਆਉਂਦੇ ਗੋਹਾ ਪੱਥਣ ਡਾਹ ਲਿਆ ਸੀ ਮੈਨੂੰ।
ਪਰ ਮੰਮੀ ਉਹ ਤੁਹਾਡੇ ਵਾਲਾ ਜ਼ਮਾਨਾ ਨਹੀਂ ਨਾ ਹੈਗਾ ਹੁਣ, ਬਦਲ ਗਿਆ, ਦੇਖਿਆ ਕਰੋ ਕਿਹੜਾ।
ਨੀ ਜਮਾਨੇ ਨੂੰ ਕੀ ਆ, ਜਮਾਨਾ ਆਪ ਹੀ ਬਦਲਿਆ ਤੁਹਾਡੇ ਵਰਗੀਆਂ ਨੇ। ਹੁਣ ਤੂੰ ਵੀ ਨਾ ਸਹੁਰੇ ਜਾ ਕੇ ਪਖੰਡ ਕਰਨ ਲੱਗ ਪਈ।
ਮੈਂ ਕੀ ਪਖੰਡ ਕਰਨੇ, ਮੈਂ ਪਖੰਡ ਕਰੂੰਗੀ ਤੇ ਮੈਨੂੰ ਤਾਂ ਪਤਾ ਹੋਣਾ ਮੇਰੀ ਮਾਂ ਨੇ ਪਿੱਛੋਂ ਡਾਂਗ ਲੈ ਕੇ ਆਣੀ, ਸੱਸ ਨੇ ਤਾਂ ਮਗਰੋਂ ਕਹਿਣਾ। ਮੈਂ ਤਾਂ ਤੁਹਾਡੇ ਤੋਂ ਡਰਦੀ ਨੇ ਕੰਮ ਕਰੀ ਜਾਣਾ ਉੱਥੇ।
ਜਾਂ ਕੈਂਚੀ ਤੇ ਮਾਰਕਾ ਲਿਆ।
ਮੰਮੀ ਆ ਲੋ।
ਐਵੇਂ ਹੁਣ ਕਿੱਥੇ ਚੱਲਿਆ?
ਮੈਂ ਉਦਾਂ ਬਹਿਣ ਲੱਗਾ ਅੰਦਰ ਜਾ ਕੇ।
ਤੇ ਥੋੜੀ ਬਹੁਤੀ ਸ਼ਰਮ ਕਰ ਲਾ, ਦੁਪਹਿਰਾਂ ਹੋਈਆਂ ਵਾ, 12 ਵਜਣ ਡੇ, ਰਾਤ ਨੀ ਗੀ ਪਈ, ਅੰਦਰ ਹੁਣੇ ਵੜ ਚੱਲਿਆ ਵਾ ਅੰਦਰ ਹੀ।
ਤੇ ਉਦਾਂ ਮੈਂ ਬਹਿਣਾ ਹੀ ਆ।
ਉਹ ਜਿਹੜੀ ਬੀਬੀ ਬਾਹਰ ਬੱਧੀ ਆ ਨਾ, ਉਹਨੂੰ ਵੀ ਪੱਠਾ ਦੱਥਾ ਪਾ ਲੈਣਾ ਸੀ, ਅੰਦਰੇ ਬਹਿਣਾ ਵਾ। ਹੁਣ ਉਹਦੀਆਂ ਨਾਲ ਲੱਤਾਂ ਘੁੱਟਣ ਡੈ ਪਈ ਕਿਤੇ।
ਉਹਨੂੰ ਕਿਹੜਾ ਚੇਤਾ ਵੀ ਪੱਠਾ ਦੱਥਾ ਪਾਉਣਾ, ਕਹਿੰਦਾ ਵਹੁਟੀ ਤੋਂ ਗੋਡੇ ਨਾਲ ਜੁੜਿਆ ਰਵਾਂ।
ਆਹੋ।
ਦੁੱਧ ਪੀਣਾ ਹੁੰਦਾ ਨਾ ਉਦੋਂ ਕਹਿੰਦਾ ਨਾ ਐਡਾ ਐਡਾ ਗਲਾਸ ਭਰ ਕੇ ਦੋ, ਤੈਨੂੰ ਪੱਠੇ ਵੀ ਪਾ ਲਿਆ ਕਰ।
ਮੇਰੇ ਵੰਡੇ ਦਾ ਵੀ ਇਹਨੂੰ ਪਿਆਲ ਦਿਆ ਕਰੋ। ਜ਼ਬਾਨ ਹੀ ਵਧੀ ਜਾਂਦੀ ਮੰਮੀ, ਵੇਖਣ ਨਹੀਂ ਡੇ ਤੁਸੀਂ?
ਤੇ ਤੇਰੀ ਵੀ ਵਧੀਆ, ਕੰਮ ਤੈਨੂੰ ਕੋਈ ਪਤਾ ਨਹੀਂ ਆ। ਹੁਣ ਦਵਾ ਦਵ ਅੰਦਰ ਵੜ ਚੱਲਿਆ ਵਾ।
ਜਾ, ਜਾ ਕੇ ਪਹਿਲਾਂ ਪੱਠੇ ਪਾ ਕੇ ਆ।
ਸਾਰੀ ਦਿਹਾੜੀ ਏਸੀ ਫੂਕਣਾ ਵਾ।
ਤੂੰ ਪਾ ਲਾ।
ਮੈਂ ਕਿਹੜਾ ਤੇਰੇ ਵਾਂਗੂ ਚਾਰ ਚਾਰ ਟਾਈਮ ਦੁੱਧ ਦਾ ਗਲਾਸ ਪੀਨੀ, ਉਦੋਂ ਤਾਂ 24 ਘੰਟੇ ਕਹਿੰਦਾ ਦੁੱਧ ਲਿਆ ਦੋ, ਦੁੱਧ ਲਿਆ ਦੋ।
ਮੰਮੀ, ਹਟਾ ਲਓ ਇਹਨੂੰ।
ਕਦੀ ਲੱਸੀ ਦਾ ਗਲਾਸ, ਕਦੀ ਦਹੀਂ ਦਾ।
ਹੁਣ ਤੁਸੀਂ ਦੋਵੇਂ ਰਲ ਗਈਆਂ ਜੇ।
ਕਸੂਰ ਤੇ ਤੇਰਾ ਵਾ। ਇਹੋ ਵੇਲੇ ਬਾਹਰ ਕੰਮ ਕਰੀਦਾ ਵਾ, ਅੰਦਰ ਵੜ ਕੇ ਨਹੀਂ ਬਹੀਦਾ। ਉਹ ਤੇ
ਤੇ ਦੁਪਹਿਰੇ ਮੈਂ ਕੀ ਕਰਾਂ? ਪੱਠੇ ਸ਼ਾਮਾਂ ਨੂੰ ਪਾਉਣੇ ਹੁਣ।
ਜਦੋਂ ਦਾ ਇਹਦਾ ਵਿਆਹ ਹੋ ਗਿਆ, ਹੁਣ ਤੇ ਅੰਦਰੋਂ ਹੀ ਨਹੀਂ ਨਿਕਲਦਾ। ਜਦੋਂ ਕੁਆਰਾ ਸੀ ਤੇ ਉਦੋਂ ਇਹਨੂੰ ਫੋਨ ਕਰ ਕਰ ਸੱਦਣਾ ਵੀ ਕਿੱਥੇ ਆ, ਕਿੱਥੇ ਆ। ਹੁਣ ਵੇਖ ਲੋ।
ਚੱਲ ਨਹੀਂ ਨਾ ਪੱਠੇ ਪਾਉਣੇ, ਕਮਾਦ ਗੋਡਣ ਵਾਲਾ, ਜਾ ਕਮਾਦ ਗੋਡ ਆ।
ਆਹੋ, ਦੁਪਹਿਰੇ ਐਵੇਂ ਮੱਚਦੇ ਰਹੋ।
ਜਾਓ, ਬਹਿ ਲੈਣ ਦੋ, ਬਹਿ ਲੈਣ ਦੋ ਵਹੁਟੀ ਦੇ ਗੋਡੇ ਨਾਲ। ਹੁਣ ਮੰਮੀ ਇਹਨੇ ਨਹੀਂ ਆਖੇ ਲੱਗਿਆ ਲੁੱਗਿਆ ਕਰਨਾ, ਤੁਹਾਨੂੰ ਮੈਂ ਦੱਸਾਂ। ਸੂ ਕੱਟ ਦੋ ਪਜਾਮਾ। ਇਹ ਹੱਥੋਂ ਨਿਕਲਿਆ ਹੀ ਆ, ਕੀ ਕਹਿੰਦੇ ਹੁੰਦੇ, ਨੋਟ ਤੜਾਇਆ ਤੇ ਗਿਆ, ਮੁੰਡਾ ਵਿਆਹਿਆ ਤੇ ਗਿਆ, ਉਹ ਹਿਸਾਬ ਹੋ ਗਿਆ ਈ ਓ। ਚਲੋ ਕੱਟ ਲਈਏ ਆਪਾਂ।
ਕੀ ਗੱਲ ਆ, ਬਾਹਰ ਇੰਨਾ ਰੌਲਾ ਪਾਤਾ ਵਾ? ਤੁਹਾਡੇ ਘਰ ਤੇ ਕਿਤੇ ਰੌਣਕ ਮੇਲਾ ਹੀ ਲੱਗਾ ਰਹਿੰਦਾ ਵਾ।
ਆਹੋ, ਇੱਥੇ ਮਹਿਫਲਾਂ ਹੀ ਲੱਗੀਆਂ ਰਹਿੰਦੀਆਂ ਵਾ ਕਿ 24 ਘੰਟੇ।
ਇੰਨਾ ਬੋਲ ਬੁਲਾਰਾ, ਇੰਨਾ ਜ਼ਿਆਦਾ ਕੀ ਕਰਦੇ ਰਹਿੰਦੇ ਤੁਸੀਂ? ਤੁਹਾਡੀ ਭੈਣ ਭਰਾਵਾਂ ਦੀ ਮੈਨੂੰ ਲੱਗਦਾ ਮਾਸਾ ਨਹੀਂ ਬਣਦੀ, ਤੇ ਤੁਸੀਂ ਮੈਨੂੰ ਕਹੇ ਮੇਰੀ ਭੈਣ ਨਾਲ ਬਹੁਤ ਬਣਦੀ ਆ।
ਉਹ ਚੱਲ ਚੰਗਾ ਵਾ, ਰੌਣਕ ਹੀ ਲੱਗੀ ਰਹਿੰਦੀ ਆ। ਵੱਸਦੇ ਘਰਾਂ 'ਚ ਖੜਕਦਾ ਹੁੰਦਾ ਮਾੜਾ ਮੋਟਾ।
ਲੈ, ਹੁਣੇ ਤੁਸੀਂ ਦੂਜੇ ਪਾਸੇ, ਹੁਣੇ ਤੁਸੀਂ ਉਧਰ ਨਾਲ ਪਾਸੇ ਹੋ ਗਏ ਜੀ, ਇੱਕ ਪਾਸਾ ਕਰੋ ਹਾਂ।
ਉਹ ਵੈਸੇ ਉਦਾਂ ਵੀ ਨਾ ਰਾਜਵਿੰਦਰ ਜ਼ਿਆਦਾ ਹੀ ਰੌਲੀ ਪਾਉਂਦੀ ਆ, ਬੰਦਾ ਕਵੇ ਕੀ।
ਮੇਰੀ ਗੱਲ ਸੁਣੋ, ਮੈਂ ਤੁਹਾਨੂੰ ਇੱਕ ਗੱਲ ਨਹੀਂ ਸੀ ਦੱਸੀ। ਮੈਂ ਦੱਸਦੀ ਹਾਂ, ਪਰ ਮੰਮੀ ਹੋਰਾਂ ਨੂੰ ਨਾ ਪਤਾ ਲੱਗੇ।
ਕੀ?
ਮੇਰੇ ਵੱਲ ਰਾਜਵਿੰਦਰ ਆਈ ਸੀ, ਕਹਿੰਦੀ ਪੈਂਟ ਪਲਾਜ਼ੋ ਕੱਟ ਕੇ ਦੇ, ਤੇ ਮੈਨੂੰ ਨਹੀਂ ਜੇ ਆਉਂਦਾ ਆਉਂਦਾ ਕੁਛ ਵੀ ਕੱਟਣਾ।
ਹੈਂ?
ਆਹੋ।
ਤੇ ਉਦੋਂ ਤੇ ਤੁਸੀਂ ਕਿਹਾ ਸੀਗਾ ਵੀ ਮੈਨੂੰ ਸਾਰਾ ਕੁਝ ਆਉਂਦਾ, ਮੈਂ ਸੁਣ ਤੇ ਡਿਆ ਸੀਗਾ।
ਉਦਣ ਹੀ ਮੈਂ ਕਿਹਾ ਸੀ ਨਾ, ਉਦਣ ਤੇ ਮੈਨੂੰ ਮੰਮੀ ਨੇ ਕਿਹਾ ਸੀ ਵੀ ਜਿੱਦਾਂ ਇਹ ਪੁੱਛਣਗੇ ਉਦਾਂ ਹੀ ਹਾਂ 'ਚ ਹਾਂ ਮਿਲਾ ਦੀਂ। ਤੇ ਬਾਅਦ 'ਚ ਜਿੱਦਾਂ ਤੇਰਾ ਠਾਕੇ ਤੋਂ ਬਾਅਦ ਆ ਨਾ ਟਾਈਮ ਪਊਗਾ ਤੇ ਸਿਲਾਈ ਸਿੱਖਣੀ। ਟਾਈਮ ਤੇ ਤੁਸੀਂ ਪਾਇਆ ਨਹੀਂ, ਝੱਟ ਤੇ ਤੁਸੀਂ ਵਿਆਹ ਮੰਗ ਲਿਆ ਸੀ ਨਾਲ ਹੀ।
ਫਿਰ ਇਦਾਂ ਨਹੀਂ ਨਾ ਕਹਿਣਾ ਚਾਹੀਦਾ, ਕਹਿਣਾ ਸੀ ਮਾੜਾ ਮੋਟਾ ਮੈਨੂੰ ਆਉਂਦਾ ਸਵਾਈ ਦਾ ਕੰਮ, ਇਹ ਨਹੀਂ ਨਾ ਕਹਿਣਾ ਮੈਂ ਬੁਟੀਕ ਦਾ ਕੋਰਸ ਕੀਤਾ, ਉਹ ਕੀਤਾ, ਇਹ ਕੀਤਾ।
ਤੇ ਮੈਨੂੰ ਜਿੱਦਾਂ ਮੰਮੀ ਨੇ ਕਿਹਾ ਮੈਂ ਕਹਿ ਤਾ, ਹੁਣ ਮੈਂ ਕੀ ਕਰਾਂ? ਅੱਜ ਤੇ ਮੈਂ ਬਹਾਨਾ ਲਾਤਾ ਸੀ, ਮੈਂ ਕਿਹਾ ਵੀਰਵਾਰ ਆ ਤੇ ਵੀਰਵਾਰ ਮੈਂ ਕੱਪੜਾ ਨਹੀਂ ਕੱਟਦੀ, ਤੇ ਜੇ ਕੱਲ ਸ਼ੁੱਕਰਵਾਰ, ਕੱਲ ਉਹਨਾਂ ਨੇ ਕਟਾ ਲਿਆ ਤੇ ਫਿਰ ਮੈਂ ਕੀ ਕਰੂੰਗੀ? ਮੈਨੂੰ ਤਾਂ ਕੁਛ ਵੀ ਨਹੀਂ ਆਉਂਦਾ ਹੈ।
ਉਹ ਚਲੋ, ਤੁਸੀਂ ਹੁਣ ਇਹ ਗੱਲ ਬਾਤ ਚ ਨਾ ਆਇਓ ਵੀ ਮੈਂ ਕਿਸੇ ਨਾ ਕਿਸ ਤਰ੍ਹਾਂ ਗੱਲ ਘੁਮਾ ਦਿੰਦਾ ਵਾਂ।
ਤੁਸੀਂ ਗੱਲ ਕਿੱਦਾਂ ਘੁਮਾਓਗੇ? ਤੁਹਾਡੀ ਤੇ ਮੰਮੀ ਜਿਹੜੀ ਉਹ ਗੱਲ ਦੀ ਜਾਨ ਹੀ ਨਹੀਂ ਛੱਡਦੀ ਤੇ ਜਿਹੜੀ ਗੱਲ ਦੇ ਮਗਰ ਪੈ ਜੇ।
ਉਹ ਜਦੋਂ ਇਹੋ ਜਿਹੇ ਕੱਪੜੇ ਕੁੱਪੜੇ ਸੀਣ ਦੀ ਗੱਲ ਕੋਈ ਕਰਦੇ ਆ ਨਾ, ਉਦੋਂ ਗੱਲ ਹੋਰ ਪਾਸੇ ਕੋਈ ਲੈ ਜਾਇਆ ਕਰੂੰਗਾ। ਤੇ ਤੁਸੀਂ ਬਸ ਹਾਮੀ ਝਾਮੀ ਭਰਦੇ ਰਹਿਣਾ ਵਾ, ਬਾਅਦ ਚ ਇਹਨਾਂ ਮੇਰੇ ਦੁਆਲੇ ਹੋਣਾ, ਹੈ ਨਹੀਂ ਆਉਂਦਾ ਉਹਨੂੰ ਕੁਛ, ਹੈ ਨਹੀਂ ਉਹਨੂੰ ਪਤਾ।
ਗੱਲ ਸਾਂਭ ਲਿਓ ਤੇ ਇਦਾਂ ਕਹਿ ਛੱਡਿਓ ਵੀ ਉਹਨੇ ਨੀ ਕੱਪੜੇ ਸੀਆਂ ਕਰਨੇ, ਨਿਗਾਹ ਘਟਦੀ ਆ, ਬਾਅਦ 'ਚ ਨਜ਼ਰ ਤੇ ਅਸਰ ਪੈਂਦਾ ਵਾ। ਜਾਂ ਮੈਂ ਕਹਿ ਦੂੰ ਮੇਰੇ ਤਾਂ ਸਿਰ ਪੀੜ ਹੋਣ ਡੈ ਪੈਂਦੀ ਕੱਪੜੇ ਸੀਵਾਂ ਤੇ ਜ਼ਿਆਦੀ ਨਿਗਾਹ ਲਾਵਾਂ।
ਤੇ ਜੇ ਇਹਨਾਂ ਐਨਕ ਲਵਾਤੀ?
ਐਨਕ ਨਹੀਂ ਮੈਂ ਨਾ ਲਾਉਣੀ, ਐਨਕ ਨਾਲ ਇੱਥੇ ਨਿਸ਼ਾਨ ਪੈ ਜਾਂਦੇ, ਬੁਰਾ ਲੱਗਦੀ ਹੈ ਲੱਗੀ।
ਚੱਲ ਫਿਰ ਗੱਲ ਜੀ ਬਣਾ ਲਓ ਆਪੇ ਹੀ।
ਏਦਾਂ ਹੀ ਮੈਂ ਕਹਿ ਦੇਣਾ ਵਾ।
ਉਦਾਂ ਮੈਂ ਕਹਿਣਾ ਵੀ ਤੁਸੀਂ ਗੱਲ ਨਾ ਹੀ ਕਰਿਓ, ਮੈਂ ਆਪੇ ਕਰ ਲੂੰਗਾ।
ਚੱਲ ਜਿੱਦਾਂ ਤੁਹਾਨੂੰ ਸਹੀ ਲੱਗੂ, ਬਸ ਮੇਰੇ ਵੱਲ ਨਾ ਗੱਲ ਆਏ। ਰਾਜਵਿੰਦਰ ਤੇ ਮੰਮੀ ਦੋਵੇਂ ਜਾਣੀਆਂ ਨਹੀਂ ਜੇ ਮੇਰੇ ਵੱਲ ਆਉਣੀਆਂ ਚਾਹੀਦੀਆਂ, ਤੇ ਨਾ ਮੈਨੂੰ ਕੁਛ ਸੀਣਾ ਆਉਂਦਾ ਨਾ ਕੁਛ, ਤਰਪਾਈ ਤਰਪੂਈ ਮੈਂ ਕਰ ਦਿਆ ਕਰੂ, ਇਹ ਭਾਵੇਂ ਕਹਿ ਦੇਣ ਕਰਨ ਨੂੰ। ਆ ਪੈਂਟ ਪਲਾਜੋ ਕਿੱਥੇ, ਮੈਨੂੰ ਕੋਲ ਸਿੰਪਲ ਸਲਵਾਰ ਨਹੀਂ ਕੱਟੀ ਜਾਣੀ, ਤੇ ਪੈਂਟ ਪਲਾਜੋ ਤਾਂ ਕਿਤੇ ਬੜੀ ਦੂਰ ਦੀ ਗੱਲ ਰਹਿ ਗਈ ਆ।
ਚਲੋ ਟੈਨਸ਼ਨ ਨਾ ਲਓ, ਇਦਾਂ ਕਰੀਏ, ਮੈਂ ਧੋਨਾ ਵਾਂ ਗੱਡੀ ਤੇ ਸਹੁਰਿਆਂ ਨੂੰ ਨਾ ਚੱਲੀਏ।
ਹਾਂਜੀ, ਤੇ ਧੋ ਲਓ। ਮੰਮੀ ਉਹਨਾਂ ਕੋਲ ਚਲੋ ਚੱਲ ਜਾਂਦੇ ਆ, ਮੈਂ ਤੇ ਆਪ ਆਖਣ ਡਈ ਸੀ ਹੋ ਆਉਂਦੇ ਆ ਸਗੋਂ।
ਆਹੋ।
ਮੰਮੀ ਨੂੰ ਪੁੱਛ ਲੈਣਾ ਸੀ ਤੁਸੀਂ।
ਉਹ ਦੱਸਿਆ ਵਾ ਮੰਮੀ ਨੂੰ ਵੀ।
ਹਾਂ, ਮੰਮੀ ਕਹਿੰਦੇ ਚੱਲ ਜਾਓ।
ਹਾਂ। ਮੌਸਮ ਵਧੀਆ ਹੋਇਆ ਵਾ, ਬਾਹਰ ਨਿਕਲ ਕੇ ਤੇ ਵੇਖੋ ਕਿਦਾਂ ਬੱਦਲ ਬੱਦਲ ਜਿਹਾ ਹੋਇਆ ਵਾ, ਠੰਡਾ ਜਿਹਾ ਮੌਸਮ।
ਬਾਹਰ ਤੇ ਮੈਂ ਗਈ ਨੀ, ਅੰਦਰ ਹੀ ਬੈਠੇ। ਮੰਮੀ ਹੁਣੀ ਆਪੇ ਕਹਿੰਦੇ ਅੰਦਰ ਬਹਿ ਜਾਇਆ ਕਰ ਫ੍ਰੀ ਟਾਈਮ, ਤੇ ਮੈਂ ਅੰਦਰ ਬਹਿ ਜਾਂਦੀ ਆ।
ਤੇ ਅੰਦਰ ਇੱਥੇ ਗੁੰਮ ਸੁੰਮ ਚ ਬਹਿਣਾ ਵਾ।
ਅੰਦਰ ਮੈਂ LCD ਲਾ ਲੈਂਦੀ ਆ ਨਾ, ਤੇ LCD ਟੀਵੀ ਵੇਖ ਲਈ ਰਹਿੰਦੀ ਆ।
ਚੱਲ ਫਿਰ ਬੈਠੇ ਰਹੋ, ਫਿਰ ਕੀ ਹੈ।
ਹਾਂ, ਇੱਥੇ ਵਧੀਆ ਨਾਲੇ ਟੀਵੀ ਲੱਗਾ ਰਹਿੰਦਾ।
ਚੱਲ ਆਹ ਲਾ ਲਓ ਫਿਰ, ਉੱਠੋ LCD ਲਾਓ।
ਹਾਂ, ਮੈਂ ਕੋਈ ਨੀ ਟੀਵੀ ਤੇ ਲਾ ਲੈਂਦੀ ਆ, ਇੱਥੇ ਨਾਲੇ ਚੱਲਦੇ ਰਹਿੰਦੇ ਸੀਰੀਅਲ, ਨਾਲੇ ਟਾਈਮ ਪਾਸ ਹੋ ਜਾਂਦਾ ਵਾ।
ਮੇਰਾ ਵੀ ਆਹ ਸੂਟ ਕੱਟਣ ਵਾਲਾ ਵਾ, ਆਹ ਕੱਟੀ ਚੰਗਾ ਅੱਜ, ਉਹ ਸੀ ਕੇ ਤੇ ਆਹ ਕੱਟਣਾ ਵਾ।
ਕੋਈ ਗੱਲ ਨੀ, ਮੈਂ ਸੀ ਦੂੰਗੀ ਸੂਟ ਤੇ।
ਤੇ ਮੇਰੀ ਗੱਲ ਸੁਣ ਲਾ, ਅੱਜ ਮੈਂ ਪਜਾਮਾ ਕੱਟਤਾ ਵਾ ਤੇ ਲਿਆ ਹਾਂ ਵਿਚੋਲੇ ਨੂੰ ਫੋਨ ਲਾ, ਮੈਂ ਉਹਦੀ ਜਰਾ ਭੁਗਤ ਸਵਾਰਾਂ, ਪੁੱਛਾਂ ਉਹਨੂੰ ਵੀ ਤੂੰ ਤੇ ਬੜੇ ਪੁਲ ਬੰਨਦਾ ਹੁੰਦਾ ਸੀ, ਵੀ ਸਿਫਤਾਂ ਬੜੀਆਂ ਕਰਦਾ ਹੁੰਦਾ ਸੀ, ਵੀ ਇਹਨੂੰ ਆਹ ਆਉਂਦਾ ਤੇ ਜੇ ਆਉਂਦਾ, ਗੁੱਸਾ ਮੈਨੂੰ ਅੱਜ ਬਹੁਤ ਵਾ।
ਤੇ ਨਹੀਂ ਮੰਮੀ, ਵਿਚੋਲੇ ਦਾ ਇਹ ਚ ਕੀ ਕਸੂਰ ਆ? ਵਿਚੋਲਿਆਂ ਦਾ ਤਾਂ ਕੰਮ ਹੁੰਦਾ ਵਾ ਵੀ ਰਿਸ਼ਤਾ ਦੱਸਣਾ ਤੇ ਰਿਸ਼ਤਾ ਕਰ ਲੋ। ਉਹਨੇ ਕਿਹੜਾ, ਵਿਚੋਲੇ ਨੇ ਕਿਹੜਾ ਵੇਖਿਆ ਹੁੰਦਾ ਵੀ ਕਿਹਨੂੰ ਕੀ ਆਉਂਦਾ ਤੇ ਕਿਹਨੂੰ ਕੀ ਆਉਂਦਾ। ਰੋਟੀ ਪਾਣੀ ਦਾ ਅਗਲੇ ਨੇ ਕਿਹਾ ਹੀ ਹੁੰਦਾ ਵਾ, ਕੱਪੜਾ ਲੀੜੇ ਦਾ ਤਾਂ ਕੁੜੀ ਨੇ ਆਪਣੇ ਮੂੰਹੋਂ ਕਿਹਾ ਸੀ। ਆ ਮੈਂ ਤੇ ਕਹਿੰਦੀ ਆਪਣੀ ਨੂੰਹ ਕੋਈ ਸੂਟ ਸਮਾਇਓ ਕਿ ਜੇ ਪਜਾਮਾ ਨਹੀਂ ਹੁੰਦਾ, ਸਲਵਾਰ ਤਾਂ ਮੇਰੇ ਵਾਂਗੂ ਆਉਂਦੀ ਹੋਊਗੀ ਸੀ ਨੀ।
ਮੈਂ ਕਿਹੜਾ ਉਦੋਂ ਦਾ ਉਹਨੂੰ ਕਿਸੇ ਕੰਮ ਤੇ ਲਾਇਆ, ਇੱਕੋ ਹੀ ਕੰਮ ਕਿਹਾ, ਉਹ ਵੀ ਉਹਨੇ ਠੋਕ ਕੇ ਜਵਾਬ ਦਿੱਤਾ। ਅੱਜ ਕੱਲ ਦੀਆਂ ਕੁੜੀਆਂ ਦਾ ਜ਼ੁਬਾਨ ਦੇ ਵਿੱਚ ਹੱਡੀ ਨਹੀਂ ਨਾ ਹੈਗੀ, ਗੱਲ ਤੇ ਹਾਂ ਵਾ।
ਮੈਂ ਤੇ ਕਹਿੰਦੀ ਘੁੱਟ ਚਾਹ ਬਣਾ ਕੇ ਵੀ ਬਣਵਾ ਕੇ ਵੇਖ ਲਿਓ, ਕਿਤੇ ਉਹ ਵੀ ਨਹੀਂ ਹੋਰ ਨਾ ਹੁੰਦੀ ਨਾ ਹੋਵੇ, ਸ਼ੰਭੂ ਪਾਣੀ ਭਾਵੇਂ ਬਣਾਉਂਦੀ ਹੋਵੇ, ਉਧਰ ਤਾਂ ਤੁਸੀਂ ਘੁੱਟ ਚਾਹ ਵੀ ਨਹੀਂ ਬਣਵਾਈ ਉਹਦੇ ਕੋਲੋਂ। ਆਹ ਸੂਟ ਤੁਸੀਂ ਸੀਣਾ ਵਾ?
ਤੇ ਸੀਣਾ ਵਾ ਮਾੜਾ ਵਾ?
ਠੀਕ ਜਿਹਾ ਲੱਗਣ ਡਿਆ ਓਦਾਂ, ਘਰੇ ਪਾਉਣ ਨੂੰ ਤਾਂ ਸਹੀ ਹੈ ਨਾ।
ਤੇ ਘਰੇ ਹੀ ਪਾਉਣਾ ਵਾ, ਹੋਰ ਇਹਨੂੰ ਮੈਂ ਵਾਂਢੇ ਪਾ ਕੇ ਜਾਣਾ? ਵਾਂਢੇ ਵਾਲੇ ਬਾਤ ਤੇ ਕਢਾਈਆਂ ਵਾਲੇ ਬਥੇਰੇ ਮੇਰੇ ਕੋਲ ਸੂਟ ਵਾ। ਆ ਮੈਂ ਕਿਹਾ ਚੱਲ ਘਰ ਕੋਈ ਨਾ ਕੋਈ ਆ ਜਾਂਦਾ, ਜਿੱਦਾਂ ਹੁਣ ਮੁੰਡਾ ਵਿਆਹਿਆ ਕੋਈ ਨਾ ਕੋਈ ਤੁਰਿਆ ਤੇ ਰਹਿੰਦਾ ਵਾ।
ਗਰਮੀ ਹੋ ਗਈ, ਚਾਰ ਕੁ ਸੂਟ ਭਾਬੀ ਨੂੰ ਵੀ ਲਿਆ ਦੋ, ਲਿਆ ਕੇ ਤੇ ਸਮਾਂ ਦੀ ਕਹੋ ਵੀ ਆਪਣੇ ਸੀਲਾ ਕੱਟ ਕੇ ਆਪਣੇ।
ਲਿਆ ਦਾਂਗੇ, ਆਪਣੇ ਦਾਜ ਚ ਲੈ ਕੇ ਆਈ ਹੋਣੀ ਆ, ਵੇਖ ਤੇ ਲਵਾਂ ਕਿੰਨੇ ਕੁ ਸੂਟ ਲੈ ਕੇ ਆਈ ਆ, ਹੁਣੇ ਉਹਨੂੰ ਸੂਟ ਨਾ ਬਣਾ ਕੇ ਦੇ ਦਾਂ ਮੈਂ।
ਮੈਂ ਇਹ ਕਹਿੰਦੀ ਚੱਲ ਚਾਰ ਸੂਟ ਕਾਟਨ ਦੇ ਬਣਾ ਦੋ, ਸਾਰੇ ਉਹ ਸਿੰਥੈਟਿਕ ਜਿਹੇ ਤੇ ਪਾਈ ਫਿਰਦੇ ਆ, ਐਡੇ ਐਡੇ ਭਾਰੇ ਗਰਮੀ ਚ ਪੈਂਦੇ ਆ।
ਸਾਰੇ ਤੇ ਨਹੀਂ ਉਹ ਬਣਾ ਲਿਆਈ, ਇੱਕ ਅੱਧਾ ਵਿੱਚ ਕੋਟਨ ਦਾ ਵੀ ਤਾਂ ਹੋਊਗਾ ਨਾ।
ਮੰਮੀ ਉਦੋਂ ਤਾਂ ਆਪਾਂ ਕਹਿੰਦੇ ਆਪਾਂ ਕੁਛ ਲੈਣਾ ਨੀ, ਤੇ ਹੁਣ ਤੁਸੀਂ ਭੁੱਖਿਆਂ ਵਾਂਗੂ ਕਰਨ ਲੱਗ ਗਏ ਆ।
ਨਹੀਂ ਭੈਣਾ, ਮੈਂ ਤੇ ਇਹੋ ਕਿਹਾ ਸੀ ਮੈਂ ਬੈੱਡ ਸੋਫੇ ਨਹੀਂ ਲੈਣੇ, ਇਹ ਸਾਰਾ ਕੁਝ ਮੇਰੇ ਘਰ ਹੈਗਾ। ਹੁਣ ਸੂਟ ਵੀ ਮੈਂ ਬਣਾ ਬਣਾ ਕੇ ਦੇਣੇ ਸੀ, ਚਾਰ ਪੰਜ ਸੂਟ ਤੇ ਬੰਦਾ ਲਿਆਉਂਦਾ ਹੀ ਆ ਨਾ ਕੋਟਨ ਦੇ।
ਕੀ ਪਤਾ ਮੰਮੀ ਉਹਨਾਂ ਨੇ ਭਾਰੇ ਭਾਰੇ ਬਣਾਤੇ ਹੋਣ, ਚਾਰ ਕੁ ਲੈ ਦੇ ਹਾਂ ਗਰਮੀਆਂ ਵਾਲੇ, ਕੋਈ ਵੇਖਣ ਵਾਲਾ ਕੀ ਕਹੂਗਾ, ਵਹੁਟੀ ਨੂੰ ਕੱਪੜਾ ਵੀ ਨੀ ਲੈ ਕੇ ਦੇਂਦੇ ਗਰਮੀ ਵਾਲਾ।
ਕਿਤੇ ਇੰਨਾ ਨਹੀਂ ਸਰਿਆ ਉਹਨਾਂ ਕੋ ਕਿ ਇਹ ਜਿਹੜੀ ਚੱਪਲ ਘਰ ਪਾਉਂਦੀ ਉਹ ਹੀ ਇਹਨੂੰ ਦੇ ਦਈਏ। ਇੱਕੋ ਜੁੱਤੀ ਪਾ ਕੇ ਆਈ ਆ, ਉਸੇ ਵੇਲੇ ਮੈਂ ਚੱਪਲ ਲਿਆ ਕੇ ਦਿੱਤੀ ਆ ਉਹਨੂੰ।
ਚਲੋ ਕੋਈ ਨਹੀਂ, ਹੁਣ ਤੇ ਆਪਾਂ ਹੀ ਚੀਜ਼ਾਂ ਲਿਆ ਲਿਆ ਦੇਣੀਆਂ, ਹੁਣ ਜੋ ਵੀ ਆ ਜਿੱਦਾਂ ਦੀ ਵੀ ਆ, ਹੈਗੀ ਤੇ ਆਪਣੀ ਆ ਨਾ। ਹੁਣ ਬਾਹਰ ਭੰਡੀ ਕਰਾਂਗੇ ਤੇ ਆਪਣੀ ਬੇਇੱਜ਼ਤੀ ਆ ਨਾ।
ਨਹੀਂ ਤੇ ਠੀਕ ਆ, ਮੈਂ ਕਦੋਂ ਮਨਾ ਕਰਦੀ ਆ? ਲਿਆ ਦੀ, ਦੇ ਦੂੰਗੀ ਪੈਸੇ, ਨਾਲ ਲੈ ਜੀ, ਉਹਦੀ ਪਸੰਦ ਲੈ ਲਿਆ ਦੀ। ਤੇ ਕੰਮ ਤੇ ਕਰੇ, ਜਿਹੜਾ ਕੋਈ ਦੱਸਿਆ ਉਹ ਤੇ ਕਰਨ।
ਕੋਈ ਨੀ।
ਜੇ ਉਹ ਹੈਗੀ ਆ ਘਰ ਦੀ ਮਾਲਕ, ਉਹਨੂੰ ਚੀਜ਼ਾਂ ਦੇਣੀਆਂ ਬਣਦੀਆਂ ਵਾ, ਉਹਦਾ ਵੀ ਫਰਜ਼ ਬਣਦਾ ਵਾ ਵਿੱਚ ਠੋਕ ਕੇ ਜਵਾਬ ਰੱਖਿਆ ਉਹਨੇ ਗਾੜੀ। ਵੀਰਵਾਰ ਦਾ ਬਹਾਨਾ ਲਾਤਾ ਉਹਨੇ ਮੈਨੂੰ ਝੱਟ ਹੀ।
ਚਲੋ ਕੋਈ ਨੀ, ਅੱਜ ਤੇ ਵੀਰਵਾਰ ਦਾ ਬਹਾਨਾ ਲਾਤਾ, ਮੈਂ ਤੇ ਇਹ ਕਹਿੰਦੀ ਚਾਰ ਸੂਟ ਲਿਆ ਦੋ, ਨਾਲੇ ਸਮਾਂ ਦੀ ਬਹਾਨੇ ਨਾ ਕਹੋ ਵੀ ਆਪਣੇ ਸੀ ਲਾ।
ਚੱਲ ਅੱਜ ਦੀ ਦਿਹਾੜੀ ਤੇ ਲੰਘਾ ਹਾਂ, ਸਵੇਰੇ ਵੇਖੂੰਗੀ ਨਾ ਭਲਾ ਮੈਂ।
ਆਹੋ ਤੇ ਲਿਆ ਕੇ ਤੇ ਕਿਉਂ ਕੱਟ ਤੇ ਨਾਲੇ ਸੀ, ਨਾਲੇ ਪਤਾ ਲੱਗ ਜੂ ਵੀ ਆਉਂਦਾ ਕੁਛ ਕਿ ਨਹੀਂ ਆਉਂਦਾ। ਏਦਾਂ ਚਲੋ ਨਾ, ਏਦਾਂ ਤੁਸੀਂ ਲੜਨ ਪਾਓਗੇ ਤਾਂ ਅਗਲੇ ਨੇ ਵੀ ਕਹਿਣਾ ਮੇਰੀ ਵਹੁਟੀ ਨਾਲ ਲੜਦੀਆਂ ਵਾ।
ਚੱਲ ਠੀਕ ਆ, ਮਿੱਠੀ ਪਿਆਰੀ ਹੋ ਕੇ ਕਟਾ ਲੂੰਗੀ, ਵੇਖ ਲੈਨੀ ਆ ਕਿੰਨਾ ਕੁ ਕੱਟਣਾ ਆਉਂਦਾ ਵਾ।
ਹਾਂ ਤੇ ਇਹ ਮੈਂ ਕੋਈ ਨੀ ਕੱਟ ਕੇ ਤੇ ਸੀ ਦੂੰਗੀ।
ਮੈਂ ਤਾਂ ਆਪਣੀ ਮਾਂ ਕੋ ਮਾੜੀ ਮੋਟੀ ਸਿੱਖੀ ਤੇ ਗਾੜੀ ਤੈਨੂੰ ਸਿਖਾਤੀ।
ਚਲੋ ਮੈਂ ਵੀ ਸਿੱਖ ਲਿਆ ਨਾ, ਕੋਈ ਗੱਲ ਨੀ, ਉਹ ਵੀ ਸਿੱਖ ਲੂਗੀ ਹੌਲੀ ਹੌਲੀ, ਜਿੱਥੋਂ ਨਾ ਆਉਂਦਾ ਲੱਗੂਗਾ ਪਤਾ, ਜਿੱਦਾਂ ਮੈਨੂੰ ਦੱਸਦੇ ਚੱਲ ਏਦਾਂ ਦੱਸ ਦਿਓ, ਮੇਰੇ ਵਰਗੀ ਆ ਉਹ ਵੀ।
ਚੰਗਾ ਭੈਣੇ।
ਮੰਮੀ ਵੀ ਕਾਹਲੀ ਪੈ ਜਾਂਦੀ ਝੱਟ। ਚੱਲ ਕੋਈ ਗੱਲ ਨੀ, ਆਪੇ ਹੀ ਆ ਜਾਣਗੇ ਹੁਣ ਹੌਲੀ ਹੌਲੀ, ਹੋਰ ਕੀ ਕਰਨਾ ਫਿਰ।